ਸ਼੍ਰੀ ਮੁਖਸਰ ਸਾਹਿਬ ਦੇ ਸੰਦੀਪ ਕੁਮਾਰ ਪੁੱਤਰ ਵਿਨੋਦ ਕੁਮਾਰ ਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਕੋਈ ਵਿਅਕਤੀ ਉਸ ਨੂੰ ਫੋਨ ਕਰਕੇ ਆਪਣੇ ਆਪ ਨੂੰ ਲਾਰੈਂਸ ਗਰੁੱਪ ਦਾ ਮੈਂਬਰ ਦੱਸ ਕੇ ਉਸ ਪਾਸੋਂ 30 ਲੱਖ ਰੁਪਏ ਦੀ ਫਰੋਤੀ ਦੀ ਮੰਗ ਕਰ ਰਿਹਾ ਹੈ ਜਿਸ ਤੇ ਸ਼੍ਰੀ ਮੁਖਸਰ ਸਾਹਿਬ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਉਕਤ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਅਤੇ ਜਿੰਨਾ ਪਾਸੋਂ 3 ਐਂਡਰਾਇਡ ਮੋਬਾਈਲ ਫੋਨ ਫਰੋਤੀ ਲਈ ਵਰਤਿਆ ਇੱਕ ਕੀਪੈਡ ਵਾਲਾ ਮੋਬਾਈਲ ਫੋਨ ਤੇ ਇੱਕ SIM ਅਤੇ ਇੱਕ ਬੁਲਟ ਮੋਟਰਸਾਈਕਲ ਬਰਾਮਦ ਹੋਏ ਹਨ ਮੇਤੀ 16/2/24 ਨੂੰ ਮੁਖਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਰਾਪਤੀ ਲਈ ਕਾਲ ਆਂਦੀ ਹੈ ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲਾਰੈਂਸ ਮਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ ਤੇ 30 ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ ਤੇ ਸਾਡੀ CIA ਟੀਮ ਇਸਤੇ ਵਰਕ ਕਰਦੀ ਹੈ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ ਜਿਹੜੇ ਦੋਸ਼ੀ ਨੇ ਉਹਨਾਂ ਚ ਸੁਰਦੀਪ ਸਿੰਘ ਸੁਖੀ ਇਹ ਦੇਲਾ ਫਰੀਦਕੋਟ ਦਾ ਰਹਿਣ ਵਾਲ ਸ ਤੇ ਹਾਲ ਵਾਸੀ ਬਠਿੰਡਾ ਸੀ ਇਹਨਾਂ ਦੀ ਸ਼ਾਪ ਤੇ ਹੀ এমਪਲੋਇਡ ਸੀਗਾ ਇਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ ਤੇ ਇਹਦਾ ਸਾਥੀ ਮਹਿੰਦਰ ਸਿੰਘ ਜੋ ਕਿ ਹਨੂਮਾਨਗੜ੍ਹ ਤੋਂ ਹੈ ਉਹ ਬਿਜਲੀ ডিপਾਰਟਮੈਂਟ ਰੇਲਵੇ ਦੇ ਵਿੱਚ ਨੌਕਰ ਸੀਗਾ ਤੇ ਰੇਲਵੇ ਕਾਪਨੀ ਬਠਿੰਡਾ ਦਾ ਵਾਸੀ ਸੀਗਾ ਇਹਨਾਂ ਕੋਲੋਂ ਜਿਹੜਾ ਫਰਾਪਤੀ ਤੇ ਵਰਤਿਆ ਗਿਆ ਫੋਨ ਹੈ ਉਹ ਗ੍ਰਾਮਧ ਹੋਇਆ ਹੈ ਤੇ SIM ਕਾਰਡ ਜਿਹੜਾ ਯੂਜ਼ ਕੀਤਾ ਉਹ ਬਰਾਮਦ ਹੋਇਆ ਪਲੱਸ ਤਿੰਨ ਐਂਡਰੋਇਡ ਫੋਨ ਹੋਰ ਮਿਲੇ ਨੇ ਤੇ ਇੱਕ ਮੋਟਰਸਾਈਕਲ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਆਪਣਾ ਆਂਝਾਨ ਦੀ ਕਿੰਨੇ ਦੀ ਫਰਾਤੀ ਮਿਲਦੀ ਸੀ 30 ਲੱਖ ਰੁਪਏ ਦੀ ਫਰਾਤੀ ਮੰਗੀ ਇਹਨਾਂ ਸਰ ਕੋਈ ਲੱਗਿਆ ਵੀ ਕੋਈ ਲਾਰੈਂਸ ਗੈਂਗ ਨਾਲ ਕੋਈ ਸੰਬੰਧ ਵੀ ਹੈਗਾ ਜਾਂ ਕੱਲਾ ਨਾਮ ਹੀ ਯੂਜ਼ ਕਰਦੇ ਹੋ ਹੁਣ ਤੱਕ ਜਿਹੜਾ ਹੈਗਾ ਸੰਪ ਹੁਣ ਤੱਕ ਵੈਸੇ ਲਾਰੈਂਸ ਗੈਂਗ ਨਾਲ ਕੋਈ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ ਇਹ ਆਪਣੇ ਤੌਰ ਤੇ ਹੀ ਪੋਸ ਕਰ ਰਹੇ ਸੀਗੇ ਵੀ ਇਹ ਲਾਰੈਂਸ ਗੈਂਗ ਦੇ ਹੈਗੇ ਸਰ ਐਟ ਦਾ ਪ੍ਰਾਈਮ ਸਟੇजेस ਹੈਵ ਯੂ ਐਨੀ ਇਨਫੋਰਮੇਸ਼ਨ ਅਬਾਊਟ ਫਰਮ ਵੇਅਰ ਦੇ ਗਾਟ ਦਾ ਕਨਸੈਪਟ ਟੂ ਡੂ ਥਿਸ ਕ੍ਰਾਈਮ ਦਾ ਕਨਸੈਪਟ ਕੇਮ ਫਰਮ ਲਾਈਕ ਅੱਜਕਲ੍ਹ ਫਰਾਤੀ ਦੇ ਬਹੁਤ ਜ਼ਿਆਦਾ ਕੇਸਸ ਹੋ ਰਹੇ ਨੇ ਤਾਂ ਇਹੀ ਦੇਖਦੇ ਹੋਏ ਇਹਨਾਂ ਨੇ ਇਹ ਅਟੈਂਪਟ ਕੀਤੀ ਤਾਂ ਜਿਹੜਾ ਉਹ ਮੁਲਾਜ਼ਮ ਆ ਜਿਹੜਾ ਰੇਲ ਗੜਾ ਉਹ ਕਿੱਥੇ ਦੀ ਬਿਉਟੀ ਜਿਹੜਾ ਇਹ ਬਠਿੰਡਾ ਰੇਲਵੇ ਸਟੇਸ਼ਨ ਤੇ ਪੋਸਟਡ ਸੀਗਾ ਇਹ ਇਲੈਕਟ੍ਰੀਕਲ ਡਿਪਾਰਟਮੈਂਟ ਸੀਗਾ ਰੇਲਵੇ ਦੇ so on the basis of your experience is this possible to do such a crime without any type of weapon they didn't had any weapon but they tried for extortion sir koi na to koi mager bhi si ja do jan ni si jede naal laggeya ya koi hor vi lagda hai ki kise hor da hatthi naal nahi nahi vi filhal di to police hor kise da koi role samne nahi aaya inna dono da hi e kam si ga